ਸ਼ਲੋਕ ਮਹੱਲਾ ਚੌਥਾ। ਸੁਣ ਸਾਜਨ ਪ੍ਰੇਮ ਸੰਦੇਸਰਾ।
ਸਾਧ ਸੰਗਤ ਜੀ, ਗਰੀਬ ਨਵਾਜ ਜੀ ਜਾਚ ਦੱਸਦੇ ਹਨ, ਇਸ ਪ੍ਰਕਾਰ ਗੁਰਾਂ ਦੇ ਪਾਸ ਬੇਨਤੀ ਕਰੀਏ।
ਸੁਣ ਸਾਜਨ ਪ੍ਰੇਮ ਸੰਦੇਸਰਾ,
ਹੇ ਸੱਜਣ ਪਿਆਰਿਆ ਸੁਣ, ਵਾਹਿਗੁਰੂ ਦੇ ਮਿਲਣ ਦਾ ਸੁਨੇਹਾ ਦਿਓ। ਤਾਂ ਕਹਿੰਦੇ ਪ੍ਰੇਮ ਹੀ ਸੁਨੇਹਾ ਹੈ ਭਾਈ। ਸਾਚ ਕਹੋ ਸੋ ਲਿਓ ਸਭੈ ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਇਹ ਪ੍ਰੇਮ ਦਾ ਸੁਨੇਹਾ ਹੇ ਸੱਜਣਾ ਸੁਣ ਲੈ ਉਸ ਪਰਮੇਸ਼ਰ ਦੇ ਮਿਲਣ ਦਾ। ਜੇ ਵਾਹਿਗੁਰੂ ਨੂੰ ਮਿਲਣਾ ਤਾਂ ਪ੍ਰੇਮ ਕਰ, ਇਹੋ ਹੀ ਸੰਦੇਸ਼ਰਾ ਸੁਨੇਹਾ ਹੈ।
ਅੱਖੀ ਤਾਰ ਲਗਨ।
ਹੇ ਮਹਾਰਾਜ, ਸਾਡੇ ਪ੍ਰੇਮ ਦਾ ਸੁਨੇਹਾ ਸਾਨੂੰ ਦਿਓ ਉਸ ਪਰਮੇਸ਼ਰ ਦਾ। ਹੇ ਸੱਜਣ ਸਤਿਗੁਰੂ ਸੁਣੋ, ਅੱਖੀਂ ਤਾਰ ਲਗਨ, ਸਾਡੀਆਂ ਨੇਤਰਾਂ ਨੇ ਜਿਹੜੀਆਂ ਤਾਰੀਆਂ ਹੈ ਉਹ ਲਗਾਤਾਰ ਤੇਲ ਧਾਰਾ ਵੱਤ ਲੱਗੀਆਂ ਹੋਈਆਂ ਹਨ। ਹਰ ਵਕਤ ਤਾਰ ਸਮਾਧੀ ਸਾਡੀ ਅੱਖਾਂ ਦੀ ਲੱਗੀ ਹੈ, ਬਿਰਤੀ ਜੁੜੀ ਹੋਈ ਹੈ ਤਰਾਟਕ ਸਾਧਨ ਵਾਂਗੂ।
ਗੁਰ ਤੁਠੈ ਸੱਜਣ ਮੇਲਿਆ,
ਤਾਂ ਉੱਤਰ ਦਿੰਦੇ ਭਾਈ ਜਿਨ੍ਹਾਂ ਤੇ ਸਤਿਗੁਰੂ ਸਾਹਿਬ ਜੀ ਪ੍ਰਸੰਨ ਹੋਏ ਹੈ ਉਹਨਾਂ ਨੂੰ ਸੱਜਣਾ ਅਕਾਲ ਪੁਰਖ ਦੇ ਨਾਲ ਮੇਲਤਾ ਹੈ।
ਜਨ ਨਾਨਕ ਸੁਖ ਸਵੰਨ।
ਸਤਿਗੁਰੂ ਜੀ ਕਹਿੰਦੇ ਉਹ ਸੋਹੂ ਚ ਨਿਰਵਿਕਲਪ ਸਮਾਧੀ ਚ ਬਿਰਾਜਦੇ ਹਨ, ਸੌਂਦੇ ਹਨ।
ਮਹੱਲਾ ਚੌਥਾ। ਸਤਿਗੁਰ ਦਾਤਾ ਦਇਆਲ ਹੈ,
ਹੇ ਭਾਈ ਸਤਿਗੁਰੂ ਸਾਹਿਬ ਜੀ ਤਾਂ ਐਸੇ ਦਾਤੇ ਹੈ, ਦਇਆ ਦੇ ਘਰ ਹਨ। ਕਈ ਦਾਤੇ ਘਬਰਾ ਜਾਂਦੇ ਦਾਨ ਦਿੰਦੇ ਹੋਏ, ਆਪ ਦਿਆਲੂ ਹੈ ਸਤਿਗੁਰੂ ਜੀ,
ਜਿਸ ਨੂੰ ਦਇਆ ਸਦਾ ਹੋਏ।
ਜਿਨ੍ਹਾਂ ਦੇ ਅੰਦਰ ਜੀਆਂ ਦੇ ਦੁੱਖਾਂ ਨੂੰ ਵੇਖ ਕੇ ਤਰਸ ਬੜਾ ਹੈ। ਸੋ ਦਿਆਲਤਾ ਸਦਾ ਗੁਰੂ ਸਾਹਿਬ ਵੱਲੋਂ ਹੁੰਦੀ ਹੈ।
ਸਤਿਗੁਰ ਅੰਦਰੋਂ ਨਿਰਵੈਰ ਹੈ,
ਹੇ ਭਾਈ ਸਤਿਗੁਰੂ ਅੰਦਰ ਕਿਸੇ ਨਾਲ ਵੈਰ ਨਹੀਂ ਕਰਦੇ, ਦਿਲੋਂ ਨਿਰਵੈਰ ਹਨ ਸਤਿਗੁਰੂ ਸੱਚੇ ਪਾਤਸ਼ਾਹ।
ਸਭ ਦੇਖੈ ਬ੍ਰਹਮ ਇਕ ਸੋਏ।
ਸਾਰਿਆਂ ਚ ਸੋ ਅਦਵੈਤ ਰੂਪ ਬ੍ਰਹਮ ਨੂੰ ਗੁਰੂ ਸਾਹਿਬ ਆਪ ਵੇਖਦੇ ਹਨ।
ਨਿਰਵੈਰਾ ਨਾਲ ਜੇ ਵੈਰ ਚਲਾਇਂਦੇ,
ਜਿਹੜੇ ਨਿਰਵੈਰਾਂ ਨਾਲ, ਜਿਵੇਂ ਗੁਰੂ ਅੰਗਦ ਸਾਹਿਬ ਦੇ ਨਾਲ ਕੰਨ ਪਾਟਿਆਂ ਨੂੰ ਨੇ ਕਹਿ ਕੇ ਖਹਿਰੇ ਜੱਟਾਂ ਨੂੰ, ਜੱਟ ਖਹਿਰਾ ਬਲਦ ਲਹਿਰਾ, ਇਹਨਾਂ ਨੂੰ ਗੁਰੂ ਅੰਗਦ ਸਾਹਿਬ ਨੂੰ ਖਡੂਰ ਸਾਹਿਬ ਤੋਂ ਕਢਾਤਾ ਸੀ ਕਿ ਮੀਂਹ ਨਹੀਂ ਪੈਂਦਾ। ਗੁਰੂ ਅੰਗਦ ਸਾਹਿਬ ਖਡੂਰ ਸਾਹਿਬ 'ਚ ਰਹਿ ਕੇ ਪਰਿਵਾਰ ਵਿੱਚ ਰਹਿੰਦੇ ਹੈ, ਮੀਂਹ ਜੱਟੋ ਕੀ ਪੈਣਾ ਸੀ। ਸੋ ਤੁਸੀਂ ਤਾਂ ਨਹੀਂ ਮੰਨਦੇ, ਤੁਸੀਂ ਮੇਰੇ ਚੇਲੇ ਹੋ, ਪਰ ਸਿੱਖ ਸੰਗਤਾਂ ਦੂਰੋਂ ਆ ਕੇ ਗੁਰੂ ਸਾਹਿਬ ਨੂੰ ਮੰਨਦੀਆਂ। ਇਹਨਾਂ ਨੇ ਕਿਹਾ ਠੀਕ ਹੈ ਤਪਾ ਜੀ, ਤੁਹਾਡਾ ਬਚਨ ਸੱਚ ਹੈ, ਤਾਂ ਹੀ ਨਹੀਂ ਮੀਂਹ ਪੈਂਦਾ। ਮਹਾਰਾਜ ਨੂੰ ਆ ਕੇ ਕਹਿਣ ਲੱਗੇ ਮਹਾਰਾਜ ਮੀਂਹ ਨਹੀਂ ਪੈਂਦਾ, ਆਪ ਚਲੇ ਜਾਓ। ਮਹਾਰਾਜ ਕਹਿੰਦੇ ਪਰ ਪੈ ਗਿਆ ਸੀ। ਕਹਿੰਦੇ ਜੀ ਬਾਹਲੀਆਂ ਗੱਲਾਂ ਨਹੀਂ ਜਾਣਦੇ, ਸਾਡੇ ਤਪੇ ਗੁਰੂ ਨੂੰ ਕਿਹਾ ਵੀ ਗੁਰੂ ਅੰਗਦ ਸਾਹਿਬ ਨੂੰ ਕੱਢ ਦਿਓ। ਮਹਾਰਾਜ ਸਾਹਿਬ ਕਹਿੰਦੇ ਅੱਛਾ ਬਈ ਜੇ ਤੁਸੀਂ ਇਉਂ ਖੁਸ਼ ਹੋ ਫਿਰ ਚਲੇ ਜਾਂਦੇ ਆ। ਸੰਗਤਾਂ ਦੇ ਸਿਰ ਤੇ ਪਲੰਘ ਚੁਕਾ ਕੇ ਗੁਰੂ ਸਾਹਿਬ ਜੀ ਤੁਰ ਪਏ। ਭਾਈ ਬੁੱਢਾ ਸਾਹਿਬ ਨੂੰ ਨਾਰਾਜ਼ਗੀ ਆਈ ਸੀ, ਪਰ ਫੇਰ ਵੀ ਭਾਈ ਬੁੱਢਾ ਸਾਹਿਬ ਜੀ ਸਤਿਗੁਰਾਂ ਦਾ ਰੁਖ ਵੇਖ ਕੇ ਚੁੱਪ ਕਰ ਰਹੇ। ਉਸ ਵਕਤ ਮਹਾਰਾਜ ਸਾਹਿਬ ਖਾਨਪੁਰ ਦੀ ਛੱਪੜ ਦੇ ਉੱਤੇ ਢਾਬ ਦੇ ਉੱਤੇ ਜਾ ਬੈਠੇ ਝਿੜੀ ਵਿੱਚ, ਉੱਥੇ ਮੰਗਲ ਲਾਗੇ ਸੱਚੇ ਪਾਤਸ਼ਾਹ ਦੇ, ਸੰਗਤਾਂ Kirtan ਕਰਦੀਆਂ, ਲੰਗਰ ਚਲਾਉਂਦੀਆਂ। ਇਸ ਪ੍ਰਕਾਰ ਜੋ ਸਮਾਂ ਗੁਜ਼ਰਿਆ, ਗੁਰੂ ਅਮਰਦਾਸ ਸਾਹਿਬ ਗੋਇੰਦਵਾਲ ਸਾਹਿਬ ਗਏ ਸੀ ਸੇਵਾ 'ਚ। ਉਹ ਜਦੋਂ ਆ ਕੇ ਖਡੂਰ ਸਾਹਿਬ ਵੇਖਿਆ ਗੁਰੂ ਸਾਹਿਬ ਦਾ ਸਿੱਖ ਕੋਈ ਨਹੀਂ। ਕਿਸੇ ਨੂੰ ਪੁੱਛਿਆ ਮਹਾਰਾਜ ਸਾਹਿਬ ਨੂੰ ਕੀ ਕੰਮ ਪੈ ਗਿਆ, ਕਿੱਧਰ ਚਲੇ ਗਏ? ਤੇ ਪਿੰਡ ਦੇ ਆਦਮੀ ਨੇ ਇੱਕ ਨੂੰ ਦੱਸਿਆ ਵੀ ਇਹ ਤਪੇ ਨੇ ਈਰਖਾ ਕਰਕੇ ਗੁਰੂ ਸਾਹਿਬ ਨੂੰ ਕਢਾ ਦਿੱਤਾ। ਕਹਿੰਦੇ ਈਰਖਾ ਕਿਸ ਵਾਸਤੇ? ਕਿ ਮੀਂਹ ਨਹੀਂ ਪੈਂਦਾ। ਫਿਰ ਮੰਤਰ ਜੰਤਰ ਕਰਦਾ ਹੁਣ ਕਿ ਜੱਟਾਂ ਦੇ ਜਿੱਥੇ ਪੰਚਾਇਤ ਬੈਠੀ ਸੀ ਸੋਗ ਵਿੱਚ ਵੀ ਮੀਂਹ ਹੁਣ ਤਾਂ ਹੀ ਨਹੀਂ ਪਿਆ, ਗੁਰੂ ਸਾਹਿਬ ਨੂੰ ਕੱਢੇ ਆਏ ਹੈ। ਉਹਨਾਂ ਕਹਿੰਦਾ ਕਿਉਂ ਬਈ ਜੱਟੋ, ਗੁਰੂ ਅਮਰਦਾਸ ਜੀ ਨੇ ਕਿਹਾ ਤੁਸੀਂ ਮੀਂਹ ਪਵਾ ਲਿਆ, ਹੁਣ ਗੁਰੂ ਅੰਗਦ ਸਾਹਿਬ ਨੂੰ ਤਾਂ ਕਢਾ ਦਿੱਤਾ ਹੈ ਪਿੰਡ ਵਿੱਚੋਂ ਖਡੂਰੀਓ। ਉਸ ਵੇਲੇ ਇਹਨਾਂ ਨੇ ਕਿਹਾ ਜੀ ਤਪੇ ਨੇ ਕਿਹਾ ਸੀ ਅਸੀਂ ਤਾਂ ਉਹਨਾਂ ਦਾ ਵਚਨ ਮੰਨਿਆ, ਮੀਂਹ ਤਾਂ ਹੁਣ ਤਾਂ ਹੀ ਨਹੀਂ ਆਇਆ। ਮਹਾਰਾਜ ਸਾਹਿਬ ਕਹਿੰਦੇ ਦਿਨ ਥੋੜਾ ਰਹਿੰਦਾ, ਤੁਸੀਂ ਕਹਿੰਦੇ ਗੁਰੂ ਸਾਹਿਬ ਨੇ ਮੀਂਹ ਨਹੀਂ ਪਾਇਆ, ਗੁਰੂ ਕੇ ਸਿੱਖ ਵੀ ਮੀਂਹ ਤਾਂ ਪਵਾ ਸਕਦੇ ਹੈ। ਫਿਰ ਮਹਾਰਾਜ ਮੀਂਹ ਪਵਾਓ, ਜੱਟ ਤਿਆਰ ਹੋ ਗਏ ਜਿਵੇਂ ਤੁਸੀਂ ਕਹੋ। ਮਹਾਰਾਜ ਕਹਿੰਦੇ ਤਪੇ ਨੂੰ ਡੇਰਿਓਂ ਬਾਹਰ ਕੱਢੋ, ਲਓ ਮੀਂਹ ਪੈਂਦਾ ਹੁਣੇ। ਫੜ ਕੇ ਜਾ ਕੇ ਜੱਟਾਂ ਨੇ ਕਿਹਾ ਕਿ ਮਹਾਰਾਜ ਜੀ ਚਲੋ ਦਰਸ਼ਨ ਦਿਓ। ਤਪਾ ਉੱਠੇ ਨਾ, ਮੱਲੋ ਮੱਲੀ ਦੋਨ ਬਾਂਹ ਤੋਂ ਫੜ ਲਿਆ, ਦੋਨ ਲੱਤਾਂ ਤੋਂ ਫੜ ਲਿਆ, ਬਾਹਰ ਕੱਢਿਆ, ਚੇਲੇ ਸਭ ਭੱਜ ਗਏ। ਉਸ ਵੇਲੇ ਬੱਦਲ ਹੋਇਆ। ਫਿਰ ਜਿਸ ਜਿਸ ਖੇਤ ਜਾਣ ਉੱਥੇ ਹੀ ਪਵੇ। ਅਖੀਰ ਕਹਿਣ ਲੱਗੇ ਵੀ ਇੱਕ ਦੇ ਮਰਿਆਂ ਜੇ ਪਿੰਡ ਵਸ ਜੇ ਏਦੂ ਕੀ ਚੰਗਾ। ਧੂ ਧੂ ਕੇ ਗਿਆਨ ਸੁਣ ਤੱਕ ਬੈਠ ਬੈਠ ਦੇ ਨਾਲ ਇਹਨੂੰ ਬੰਨ੍ਹ ਕੇ ਖਿੱਚ ਲਿਆ ਜਾਂ ਪੰਜਾਲੀ ਜੋੜ ਲਿਆ। ਗਿਆਨ ਸੁਣ ਇੰਨੀ ਕੁ ਵਿਸ਼ੇਸ਼ਤਾ ਕੀਤੀ ਹੈ। ਪਰ ਗੁਰਪ੍ਰਤਾਪ 'ਚ ਲਿਖਿਆ ਜੱਟਾਂ ਨੇ ਧੂ ਧੂ ਕੇ ਮਾਰ ਦਿੱਤਾ। ਡਾਂਗ ਖੜਕ ਵੀ ਕਹਿੰਦੇ ਸਾਡੇ ਪੱਤੀ 'ਚ ਮੀਂਹ ਪਵੇ, ਸਾਡੀ ਪੱਤੀ 'ਚ ਪਵੇ। ਜਦੋਂ ਮਰ ਗਿਆ ਫਿਰ ਸਾਰੇ ਪੂਰਾ ਪਿਆ। ਗੁਰੂ ਅਮਰਦਾਸ ਸਾਹਿਬ ਜੀ ਜਦੋਂ ਗਏ ਉਸ ਵੇਲੇ ਸਾਧ ਸੰਗਤ ਜੀ ਸਾਰੇ ਜੱਟਾਂ ਨੂੰ ਗੁਰੂ ਅੰਗਦ ਸਾਹਿਬ ਨੂੰ ਮਨਾਉਣ ਵਾਸਤੇ ਨਾਲ ਤਿਆਰੀ ਕਰ ਲਈ। ਮਹਾਰਾਜ ਸਾਹਿਬ ਖਾਨਪੁਰ ਦੀ ਢਾਬ ਤੇ ਬੈਠੇ ਹੈ। ਉੱਥੇ ਗੁਰੂ ਅਮਰਦਾਸ ਸਾਹਿਬ ਮੁਖ ਮਹਾਰਾਜ ਸੀ ਚਿਹਰਾ ਦੂਏ ਪਾਸੇ ਕਰ ਲਿਆ, ਫਿਰ ਦੂਏ ਪਾਸੇ ਭੱਜ ਕੇ ਤੀਏ ਪਾਸੇ ਕਰ ਲਿਆ, ਚੌਥੇ ਪਾਸੇ ਕਰ ਲਿਆ। ਫਿਰ ਗੁਰੂ ਅਮਰਦਾਸ ਸਾਹਿਬ ਨੂੰ ਬੇਨਤੀ ਕੀਤੀ, ਮਹਾਰਾਜ ਮੈਥੋਂ ਕੀ ਗਲਤੀ ਹੋ ਗਈ ਹੈ? ਮਹਾਰਾਜ ਕਹਿੰਦੇ ਤੁਸੀਂ ਕਿਉਂ ਉਸ ਨੂੰ ਤਪੇ ਨੂੰ ਡੰਡ ਦਿੱਤਾ ਹੈ? ਉਹ ਆਪਦੇ ਕੀਤੇ ਦਾ ਆਪੇ ਕਰਮ ਦਾ ਫਲ ਭੋਗਦਾ। ਤੁਹਾਨੂੰ ਯੋਗ ਨਹੀਂ ਸੀ, ਤੁਹਾਡੀ ਚ ਕਰਾਮਾਤ ਥੋੜੀ ਜਿਹੀ ਹੋ ਗਈ, ਉਹ ਸਹਾਰ ਨਹੀਂ ਸਕਦੇ ਤੁਸੀਂ। ਤੁਸੀਂ ਆਪਦੀ ਤਾਕਤ ਦੇ ਨਾਲ ਉਹਨੂੰ ਕਿਉਂ ਦੰਡ ਦਿੱਤਾ ਹੈ? ਆਪੇ ਦਰਗਾਹ 'ਚ ਦੁੱਖ ਪਾਉਂਦਾ। ਉਸ ਵੇਲੇ ਗੁਰੂ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਨੇ ਬਖਸ਼ਾਇਆ ਤੇ ਗੁਰੂ ਮਹਾਰਾਜ ਸਾਹਿਬ ਬਾਬੇ ਬੁੱਢੇ ਸਾਹਿਬ ਨੂੰ ਕਿਹਾ, ਸੱਚੇ ਪਾਤਸ਼ਾਹ ਇਹਨਾਂ ਦਾ ਕੀ ਕਸੂਰ ਆ? ਮੇਰੇ ਅੰਦਰ ਵੀ ਖਿਆਲ ਆਇਆ ਸੀ ਇਹ ਬੇਅਦਬੀ ਕਰਦਾ। ਫਿਰ ਮਹਾਰਾਜ ਨੇ ਕਿਹਾ ਮੰਤਰੀ ਹੋਏ ਠੂਹਿਆ ਨਾਗੀ ਲੱਗਾ ਜਾਏ, ਆਪਣ ਹੱਥੀਂ ਆਪਣਾ ਦੇ ਕੂਚਾ ਆਪੇ ਲਾਏ। ਇਉਂ ਗੁਰੂ ਅਮਰਦਾਸ ਸਾਹਿਬ ਸੱਚੇ ਪਾਤਸ਼ਾਹ ਦੇ ਸਤਿਗੁਰੂ ਅੰਗਦ ਸਾਹਿਬ ਜੀ ਵੀ ਨਿਰਵੈਰ ਦੱਸਦੇ ਹਨ।
ਨਿਰਵੈਰਾ ਨਾਲ ਜੇ ਵੈਰ ਚਲਾਇਂਦੇ,
ਜਿਹੜੇ ਨਿਰਵੈਰਾਂ ਨਾਲ ਬੈਰ ਦੀ ਗੱਲ ਚਲਾਉਂਦੇ ਐ,
ਤਿਨ ਵਿੱਚੋਂ ਤਿਸਟਿਆ ਨਾ ਕੋਏ।
ਉਹਨਾਂ ਚੋਂ ਇਸਤਤ ਕੋਈ ਨਹੀਂ ਹੈ। ਵੇਖ ਲਓ, ਪਹਿਲਾਂ ਖਡੂਰ ਸਾਹਿਬ ਵਾਲਾ ਇਸ ਪ੍ਰਕਾਰ ਤਪੇ ਦੀ ਹਾਲਤ ਹੋਈ, ਫਿਰ ਗੁਰੂ ਅਮਰਦਾਸ ਸਾਹਿਬ ਨਾਲ ਬੈਰ ਕਰਨ ਵਾਲੇ ਦੀ ਹਾਲਤ ਹੋਈ।
ਸਤਿਗੁਰ ਸਭਨਾ ਦਾ ਭਲਾ ਮਨਾਏਦਾ,
ਸਤਿਗੁਰੂ ਸਾਹਿਬ ਤਾਂ ਭਾਈ ਸਾਰਿਆਂ ਦਾ ਭਲਾ ਹੀ ਮਨਾਉਂਦੇ ਹਨ।
ਤਿਸ ਦਾ ਬੁਰਾ ਕਿਉ ਹੋਏ।
ਸਤਿਗੁਰਾਂ ਦਾ ਕੋਈ ਬੁਰਾ ਕਿਵੇਂ ਹੋ ਸਕਦਾ ਹੈ? ਸਭ ਦਾ ਭਲਾ ਮਨਾਉ, ਤੇਰੇ ਭਾਣੇ ਸਰਬੱਤ ਕਾ ਭਲਾ ਅਰਦਾਸ ਹੈ ਇਹ।
ਸਤਿਗੁਰ ਨੂੰ ਜਿਹਾ ਕੋ ਇੱਛਦਾ,
ਸਤਿਗੁਰਾਂ ਵਾਸਤੇ ਤਾਂ ਜਿਹੀ ਕੋਈ ਇੱਛਾ ਕਰਦਾ ਹੈ, ਭਾਵਨਾ ਕਰਦਾ ਹੈ, ਉਹ ਜਿਹਾ ਭਾਈ ਫਲ ਪਾਉਂਦਾ ਹੈ ਗੁਰੂ ਦੇ ਦਰਬਾਰ ਵਿੱਚੋਂ ਆ ਕੇ।
ਤੇਹਾ ਫਲ ਪਾਏ ਕੋਏ। ਨਾਨਕ ਕਰਤਾ ਸਭ ਕਿਛ ਜਾਣਦਾ,
ਸਤਿਗੁਰੂ ਜੀ ਕਹਿੰਦੇ ਨੇ ਕਰਤਾ ਪੁਰਖ ਅਕਾਲ ਪੁਰਖ ਸਭ ਕੁਝ ਜਾਣ ਰਿਹਾ ਹੈ।
ਜਿੱਦੂ ਕਿਛ ਗੁੱਝਾ ਨਾ ਹੋਏ।
ਜਿਸ ਵਾਹਿਗੁਰੂ ਤੋਂ ਕੋਈ ਗੁੱਝਾ ਛਿਪਿਆ ਲੁਕਿਆ ਨਹੀਂ ਰਹਿ ਸਕਦੀ ਗੱਲ।
ਪੌੜੀ ਜਿਸ ਨੂੰ ਸਾਹਿਬ ਵੱਡਾ ਕਰੇ,
ਮਹਾਰਾਜ ਗੁਰੂ ਅਮਰਦਾਸ ਸਾਹਿਬ ਜੀ ਨਾਲ ਈਰਖਾ ਗੁਰੂ ਅੰਗਦ ਸਾਹਿਬ ਦੇ ਪੁੱਤਰਾਂ ਨੇ ਕੀਤੀ ਸੀ। ਕੀ ਕਾਰਨ ਸੀ? ਮਹਾਰਾਜ ਸਾਹਿਬ ਕਹਿੰਦੇ ਭਾਈ ਜਿਸ ਨੂੰ ਸਾਹਿਬ ਅਕਾਲ ਪੁਰਖ ਪਰਮੇਸ਼ਰ ਗੁਰੂ ਅੰਗਦ ਸਾਹਿਬ ਨੇ ਆਪ ਦਾ ਸਰੂਪ ਗੁਰੂ ਅਮਰਦਾਸ ਜੀ ਨੂੰ ਕੀਤਾ ਵੱਡਾ ਕਰ ਦੇਵੇ, ਉਹੀ ਵੱਡਿਆ ਜਾਣਿਆ ਜਾ ਸਕਦਾ ਹੈ।
ਸੋਈ ਵੱਡ ਜਾਣੀ। ਜਿਸ ਸਾਹਿਬ ਭਾਵੈ ਤਿਸ ਬਖਸ਼ ਲਏ,
ਜਿਸ ਨੂੰ ਸੱਚੇ ਪਾਤਸ਼ਾਹ ਨੂੰ ਭਾਵੇ ਬਖਸ਼ ਲੈਂਦੇ ਹਨ, ਉਹ ਸਾਹਿਬ ਅਕਾਲ ਪੁਰਖ ਦੇ ਮਨ 'ਚ ਭਾਉਂਦੇ ਐ।
ਸੋ ਸਾਹਿਬ ਮਨ ਭਾਣੀ। ਜੇ ਕੋ ਉਸ ਦੀ ਰੀਸ ਕਰੇ,
ਉਹਨਾਂ ਦੀ ਜੇ ਕੋਈ ਰੀਸ ਬਰਾਬਰੀ ਕਰੇ, ਉਹ ਮੂਰਖ ਹੈ ਵਿਵਹਾਰਾਂ ਵੱਲੋਂ, ਅਣਜਾਣ ਹੈ ਪਰਮਾਰਥ ਵੱਲੋਂ ਵੀ।
ਸੋ ਮੂੜ ਅਜਾਣੀ। ਜਿਸ ਨੂੰ ਸਤਿਗੁਰ ਮੇਲੇ ਸੋ ਗੁਣ ਰਵੈ,
ਜਿਸ ਨੂੰ ਸਤਿਗੁਰੂ ਜੀ ਮੇਲ ਲੈਂਦੇ, ਉਹ ਮਹਾਰਾਜ ਦੇ ਗੁਣਾਂ ਨੂੰ ਉਚਾਰਨ ਕਰਦੇ ਹਨ।
ਗੁਣ ਆਖ ਵਖਾਣੀ।
ਪਰਮੇਸ਼ਰ ਦੇ ਗੁਣਾਂ ਨੂੰ ਆਖ ਮੁਖ ਦੁਆਰਾ ਕਥਨ ਕਰਦੇ, ਅਖਿਆਣਾ ਦੁਆਰਾ।
ਨਾਨਕ ਸੱਚਾ ਸੱਚ ਹੈ,
ਮਹਾਰਾਜ ਕਹਿੰਦੇ ਸੱਚਾ ਪਰਮੇਸ਼ਰ ਪਿੱਛੇ ਵੀ ਸੀ, ਹੁਣ ਵੀ ਸੱਚ ਸਰੂਪ ਹੈ।
ਬੁਝ ਸੱਚ ਸਮਾਣੀ।
ਜਿਹੜੇ ਗੁਰਾਂ ਤੋਂ ਬੁੱਝ ਪੁੱਛਣਗੇ, ਸਮਝ ਕੇ ਸੱਚ ਸਰੂਪ ਚ ਉਹਨਾਂ ਦੀ ਬਿਰਤੀ ਸਮਾਣੀ ਸਮਾ ਜਾਏਗੀ।
ਸ਼ਲੋਕ ਮਹੱਲਾ ਚੌਥਾ। ਹਰ ਸਤ ਨਿਰੰਜਨ ਅਮਰ ਹੈ,
ਹੇ ਭਾਈ, ਹਰੀ ਜੋ ਸਤ ਸਰੂਪ ਹੈ, ਨਿਰੰਜਨ ਕਾਲਖ ਤੋਂ ਰਹਿਤ ਹੈ ਮਾਇਆ ਜੀ ਤੋਂ, ਉਹਦਾ ਸਰੂਪ ਗੁਰੂ ਅਮਰਦਾਸ ਸਾਹਿਬ ਜੀ ਹਨ।
ਨਿਰਭਉ ਨਿਰਵੈਰ ਨਿਰੰਕਾਰ।
ਫੇਰ ਸਤਿਗੁਰੂ ਅਮਰਦਾਸ ਸਾਹਿਬ ਜੀ ਨਿਰਭਉ ਸਰੂਪ ਹਨ, ਨਿਰਵੈਰ ਸਰੂਪ ਹਨ ਅਤੇ ਨਿਰੰਕਾਰ ਸਰੂਪ ਹਨ। ਸੱਚੇ ਪਾਤਸ਼ਾਹ ਹਰੀ ਸੱਚੇ ਨਿਰੰਜਨ ਦਾ ਅਮਰ ਜਿਹੜਾ ਹੁਕਮ ਹੈ ਉਹ ਸੱਚਾ ਹੈ, ਉਹ ਨਿਰਭਉ ਨਿਰੰਕਾਰ ਨਿਰਵੈਰ ਸਰੂਪ ਹੈ।
ਜਿਨ ਜਪਿਆ ਇੱਕ ਮਨ ਇੱਕ ਚਿੱਤ,
ਜਿਨ੍ਹਾਂ ਨੇ ਇੱਕ ਮਨ ਹੋ ਕੇ ਇੱਕ ਚੇਤਨ ਰੂਪ ਜਾਣ ਕੇ ਗੁਰਾਂ ਨੂੰ ਇਕਾਗਰ ਚਿੱਤ ਕਰਕੇ ਜਪਿਆ ਹੈ,
ਤਿਨ ਲੱਥਾ ਹਉਮੈ ਭਾਰ।
ਉਹਨਾਂ ਦੇ ਅੰਦਰੋਂ ਦੇਹ ਦੀ ਹੰਗਤਾ ਦਾ, ਪਾਪਾਂ ਦਾ ਭਾਰ ਸਾਰਾ ਲਹਿ ਗਿਆ ਹੈ।
ਜਿਨ ਗੁਰਮੁਖ ਹਰ ਆਰਾਧਿਆ,
ਜਿਨ੍ਹਾਂ ਨੂੰ ਗੁਰਮੁਖਾਂ ਦੀ ਸੰਗਤ ਕਰਕੇ ਹਰੀ ਨੂੰ ਦਿਲ ਦੀ ਭਾਵਨਾ ਨਾਲ ਅਰਾਧਿਆ ਯਾਦ ਕੀਤਾ ਹੈ,
ਤਿਨ ਸੰਤ ਜਨਾ ਜੈਕਾਰ।
ਉਹਨਾਂ ਸੰਤਾਂ ਦਾ ਸਾਰੇ ਸੰਸਾਰ ਜੈ ਜੈਕਾਰ ਹੁੰਦਾ ਹੈ।
ਕੋਈ ਨਿੰਦਾ ਕਰੇ ਪੂਰੇ ਸਤਿਗੁਰੂ ਕੀ,
ਸਤਿਗੁਰੂ ਅਮਰਦਾਸ ਸਾਹਿਬ ਜੀ ਜਿਵੇਂ ਤਪੇ ਨਿੰਦਿਆ ਕੀਤੀ ਸੀ ਮਰਵਾਹਿਆਂ ਦੇ ਗੁਰੂ ਨੇ, ਜੇ ਕੋਈ ਨਿੰਦਿਆ ਕਰੇ ਪੂਰਨ ਸਤਿਗੁਰੂ ਸੱਚੇ ਪਾਤਸ਼ਾਹ ਦੀ,
ਤਿਸ ਨੂੰ ਫਿੱਟ ਫਿੱਟ ਕਹੈ ਸਭ ਸੰਸਾਰ।
ਇਸ ਗੁਰੂ ਅੰਗਦ ਸਾਹਿਬ ਨੂੰ ਜਿਸ ਤਪੇ ਨੂੰ ਗੁਰੂ ਅਮਰਦਾਸ ਜੀ ਨੇ ਡੰਡ ਦਵਾਇਆ ਸੀ, ਖਹਿਰਿਆਂ ਦੀ ਜੱਟਾਂ ਨੂੰ ਧੂ ਕੇ ਮਾਰਤਾ ਸੀ, ਉਹਦਾ ਮਿੱਤਰ ਸੀ। ਇਹ ਆ ਕੇ ਸ੍ਰੀ ਗੋਇੰਦਵਾਲ ਸਾਹਿਬ ਆ ਕੇ ਮਰਵਾਹਿਆਂ ਦਾ ਗੁਰੂ ਬਣ ਕੇ ਰਿਹਾ ਸੀ। ਸੋ ਉਸ ਦੀ ਬਾਬਤ ਕਹਿੰਦੇ ਹਨ,
ਤਿਸ ਨੂੰ ਫਿੱਟ ਫਿੱਟ ਕਹੈ ਸਭ ਸੰਸਾਰ।
ਉਹਦੇ ਫਟਕਾਰ ਜੋ ਕਰਮ ਹੈ, ਸਾਰਾ ਸੰਸਾਰ ਫਿਟੇ ਮੂੰਹ ਲਾਹਨਤਾਂ ਹੀ ਲਾਹਨਤਾਂ ਕਹਿੰਦਾ ਹੈ।
ਸਤਿਗੁਰ ਵਿੱਚ ਆਪ ਵਰਤਦਾ,
ਸਤਿਗੁਰੂ ਸਾਹਿਬ ਦੇ ਵਿੱਚ ਆਪ ਪਰਮੇਸ਼ਰ ਵਰਤ ਰਿਹਾ ਹੈ,
ਹਰ ਆਪੇ ਰਖਣਹਾਰ।
ਆਪ ਹੀ ਸਤਿਗੁਰਾਂ ਦੀ ਰੱਖਿਆ ਕਰਨ ਵਾਲਾ ਹੈ।
ਧੰਨ ਧੰਨ ਗੁਰੂ ਗੁਣ ਗਾਵਦਾ,
ਧੰਨ ਸਤਿਗੁਰੂ ਨਾਨਕ ਦੇਵ ਜੀ, ਧੰਨ ਗੁਰੂ ਅੰਗਦ ਸਾਹਿਬ ਜੀ, ਧੰਨ ਗੁਰੂ ਅਮਰਦਾਸ ਸਾਹਿਬ, ਜੋ ਪਰਮੇਸ਼ਰ ਦੇ ਗੁਣਾਂ ਨੂੰ ਗਾ ਕੇ ਦੱਸਦੇ ਸਿੱਖਾਂ ਨੂੰ।
ਤਿਸ ਨੂੰ ਸਦਾ ਸਦਾ ਨਮਸਕਾਰ।
ਇਹਨਾਂ ਸਤਿਗੁਰਾਂ ਨੂੰ ਸਦਾ ਸਦਾ ਨਿਮਰਤਾ ਨਾਲ ਨਮਸਕਾਰ ਹੈ, ਬੰਦਨਾ ਹੈ।
ਜਨ ਨਾਨਕ ਤਿਨ ਕਉ ਵਾਰਿਆ,
ਸਤਿਗੁਰੂ ਸਾਹਿਬ ਕਹਿੰਦੇ ਨੇ ਗੁਰੂ ਅਮਰਦਾਸ ਸਾਹਿਬ ਤੋਂ ਤਿੰਨਾਂ ਤੁਸੀਂ ਵਾਰਨੇ ਜਾਂਦੇ ਹਾਂ,
ਜਿਨ ਜਪਿਆ ਸਿਰਜਣਹਾਰ।
ਜਿਨ੍ਹਾਂ ਦੀ ਕਿਰਪਾ ਕਰਕੇ ਸਿਰਜਣਹਾਰ ਨੂੰ ਅਸੀਂ ਜਪਿਆ ਹੈ, ਜਿਨ੍ਹਾਂ ਨੇ ਜਪਾਇਆ ਸਿਰਜਣਹਾਰ ਨੂੰ ਆਪ ਜਪਿਆ ਹੈ।
ਮਹੱਲਾ ਚੌਥਾ। ਆਪੇ ਧਰਤੀ ਸਾਜੀਆਂ ਨੂੰ,
ਫੇਰ ਸਾਧ ਸੰਗਤ ਜੀ, ਆ ਧਰਤੀ ਵੀ ਮਹਾਰਾਜ ਆਪ ਹੀ ਪਰਮੇਸ਼ਰ ਸਾਜੀ ਹੈ, ਆਪ ਹੀ ਆਕਾਸ਼ ਪੈਦਾ ਕੀਤਾ ਹੈ,
ਆਪੇ ਆਕਾਸ ਵਿੱਚ ਆਪੇ ਜੰਤ ਉਪਾਇਨ,
ਆਪ ਹੀ ਜੀਵ ਪੈਦਾ ਕੀਤੇ ਹਨ।
ਮੁਖ ਆਪੇ ਦੇ ਗਿਰਾਸ।
ਸਾਰੇ ਦੇ ਮੂੰਹ ਚ ਆਪ ਹੀ ਗਰਾਹੀ ਪਾਉਂਦਾ, ਭੋਜਨ ਦੀ ਬੁਰਕੀ ਦਿੰਦਾ ਹੈ ਆਪੇ ਧਰਤੀ।
ਆਪੇ ਧਰਤੀ ਸਾਜੀਆਂ ਨੂੰ,
ਆਪ ਹੀ ਨਿਰਮਲ ਬੁੱਧੀ ਰੂਪ ਧਰਤੀ ਸਾਜਣਾ ਕੀਤੀ ਹੈ।
ਆਪੇ ਆਕਾਸ
ਸੁੱਧ ਚਿੱਤ ਰੂਪੀ ਆਕਾਸ਼ ਵੀ ਆਪ ਜੀ ਨੇ ਸਜਾਇਆ ਹੈ।
ਵਿੱਚ ਆਪੇ ਜੰਤ ਉਪਾਇਨ,
ਆਪ ਹੀ ਵਿੱਚ ਸ਼ੁਭ ਗੁਣਾਂ ਰੂਪੀ ਜੀਵ ਪੈਦਾ ਕੀਤੇ ਹਨ।
ਮੁਖ ਆਪੇ ਦੇ ਗਿਰਾਸ।
ਉਹਨਾਂ ਨੂੰ ਸ਼ੁਭ ਗੁਣਾਂ ਦੀ ਜਿਹੜੀ ਭਾਵਨਾ ਸਰਦਾ ਰੂਪੀ ਗਰਾਹੀ ਉਹਨਾਂ ਦੇ ਮੂੰਹ ਵਿੱਚ ਪਾਉਂਦਾ, ਸਰਦਾ ਵਾਲਿਆਂ ਦੇ ਸਾਰੇ ਗੁਣ ਧਾਰਨ ਹੁੰਦੇ ਪਲਦੇ ਹਨ ਅੰਦਰ।
ਸਭ ਆਪੇ ਆਪ ਵਰਤਦਾ,
ਆਪਣਾ ਆਪ ਰੂਪ ਉਹਨਾਂ ਦੇ ਸੁਖਿਆਤ ਹੁੰਦਾ ਵਰਤ ਰਿਹਾ ਹੈ।
ਆਪੇ ਹੀ ਗੁਣ ਤਾਸ।
ਆਪ ਹੀ ਗੁਣਾਂ ਦਾ ਤਾਸ ਪਾਤਰ ਖਜ਼ਾਨਾ ਰੂਪ ਹੈ ਪਰਮੇਸ਼ਰ।
ਜਨ ਨਾਨਕ ਨਾਮ ਧਿਆਏ ਤੂੰ,
ਸਤਿਗੁਰੂ ਜੀ ਕਹਿੰਦੇ ਨੇ ਤੂੰ ਤਾਂ ਭਾਈ ਮਹਾਰਾਜ ਦੇ ਨਾਮ ਨੂੰ ਧਿਆਇਆ ਕਰ।
ਸਭ ਕਿਲਵਿਖ ਕੱਟੇ ਤਾਸ।
ਇਸ ਮਹਾਰਾਜ ਦੇ ਨਾਮ ਨੇ ਸਾਰੇ ਕਿਲਵਿਖ ਚਾਰ ਪ੍ਰਕਾਰ ਦੇ ਪਾਪ, ਬ੍ਰਾਹਮਣ ਕੈਲੀ ਘਾਤ ਕੰਜਕ ਆਦਿਕ, ਜਾਂ ਸ਼ਰਾਬ ਪੀਣੀ, ਬ੍ਰਾਹਮਣ ਨੂੰ ਮਾਰਨਾ, ਗਊ ਨੂੰ ਮਾਰਨਾ, ਕੰਨਿਆ ਦੇ ਤਾਈਂ ਪੈਸੇ ਲੈਣੇ ਜਾਂ ਮਾਰਨਾ, ਇਹ ਕਿਲਵਿਖ ਵੱਡੇ ਪਾਪ ਉਹਨਾਂ ਦੇ ਸਾਰੇ ਕੱਟੇ ਗਏ।
ਪੌੜੀ। ਤੂੰ ਸੱਚਾ ਸਾਹਿਬ ਸੱਚ ਹੈ,
ਹੇ ਮਹਾਰਾਜ, ਤੂੰ ਪਿੱਛੇ ਵੀ ਸੱਚਾ ਸਾਹਿਬ ਸੀ, ਹੁਣ ਵੀ ਮਹਾਰਾਜ ਸੱਚ ਸਰੂਪ ਹੈ ਵਰਤਮਾਨ ਸਮੇਂ 'ਚ।
ਸੱਚ ਸੱਚੇ ਭਾਵੈ।
ਅੱਗੇ ਨੂੰ ਵੀ ਸੱਚੇ ਪਾਤਸ਼ਾਹ, ਭਵਿੱਖਤ ਕਾਲ ਨੂੰ ਸੱਚੇ ਪਾਤਸ਼ਾਹ ਜਿਹੜੇ ਨਿਸ਼ਚੈ ਕਰਕੇ ਸੱਚੇ ਨਾਮ ਨੂੰ ਜਪਦੇ ਐ, ਉਹ ਤੈਨੂੰ ਭਾਵੈ ਭਾਵਣਗੇ।
ਜੋ ਤੁਧ ਸੱਚ ਸਲਾਹ ਦੇ,
ਤੂੰ ਸੱਚਾ ਸਾਹਿਬ ਸਤਿਗੁਰੂ ਰੂਪ ਵੀ ਆਪ ਹੈ ਤੇ ਸੱਚਾ ਮੰਤਰ ਨਾਮ ਵੀ ਆਪ ਹੈ, ਸੱਚਾ ਮੰਨਣ ਰੂਪ ਵੀ ਆਪ ਹੈ, ਸਹਿ ਨਿਧਿਆਸਨ ਰੂਪ ਵੀ ਆਪ ਹੈ, ਸੱਚੇ ਦੇ ਭਾਵਨਾ ਰੂਪ ਸਰਦਾ ਸਰਦਾ ਨੂੰ ਲੱਭਦੇ ਗਿਆਨ ਰੂਪ ਗਿਆਨ ਰੂਪੀ ਭਾਵਨਾ ਰੂਪ ਵੀ ਆਪ ਹੈ।
ਜੋ ਤੁਧ ਸੱਚ ਸਲਾਹ ਦੇ,
ਜਿਹੜੇ ਸੱਚੇ ਪਾਤਸ਼ਾਹ ਤੈਨੂੰ ਸਲਾਹੁੰਦੇ ਨਿਸ਼ਚੈ ਕਰਕੇ,
ਤਿਨ ਜਮ ਕੰਕਰ ਨੇੜ ਨਾ ਆਵੈ।
ਉਹਨਾਂ ਦੇ ਜਮ ਦੇ ਦੂਤ ਨੇੜੇ ਨਹੀਂ ਆ ਸਕਦੇ ਹਨ।
ਤਿਨ ਕੇ ਮੁਖ ਦਰ ਉਜਲੇ,
ਉਹਨਾਂ ਦੇ ਮੁਖ ਲੋਕ ਪਰਲੋਕ ਚ ਦਰਗਾਹ ਵਿੱਚ ਉਜਲੇ ਹੁੰਦੇ ਹਨ।
ਜਿਨ ਹਰ ਹਿਰਦੈ ਸੱਚਾ ਭਾਵੈ।
ਜਿਨ੍ਹਾਂ ਦੇ ਹਿਰਦੇ ਸੱਚਾ ਪਾਤਸ਼ਾਹ ਉਹਦਾ ਨਾਮ ਭਾਉਂਦਾ ਚੰਗਾ ਲੱਗਦਾ ਹੈ।
ਕੂੜਿਆਰ ਪਿਛਾਹਾ ਸਟੀਅਨ,
ਜਿਹੜੇ ਝੂਠ ਬੋਲਣ ਵਾਲੇ ਪਿੱਛੋਂ ਜੂਨਾਂ 'ਚ ਸਿੱਟੇ ਜਾਂਦੇ ਹਨ, ਮੁਕਤ ਨਹੀਂ ਹੁੰਦੇ।
ਕੂੜ ਹਿਰਦੈ ਕਪਟ ਮਹਾ ਦੁਖ ਪਾਵੈ।
ਉਹ ਝੂਠ ਵਾਲਿਆਂ ਦੇ ਹਿਰਦੇ 'ਚ ਝੂਠ ਹੈ, ਕਪਟ ਛਲ ਹੈ, ਬੜਾ ਭਾਰੀ ਦੁੱਖ ਪਾਉਂਦੇ ਹਨ ਜੰਮਣ ਮਰਨ ਦਾ।
ਮੋਹ ਕਾਲੇ ਕੂੜਿਆਰੀਆ,
ਝੂਠ ਬੋਲਣ ਵਾਲਿਆਂ ਪੁਰਖਾਂ ਦੇ ਕਾਲੇ ਮੂੰਹ ਕੀਤੇ ਜਾਂਦੇ ਹਨ।
ਕੂੜਿਆਰ ਕੂੜੋ ਹੋਏ ਜਾਵੈ।
ਝੂਠ ਬੋਲਣ ਵਾਲੇ ਅੰਤ ਨੂੰ ਕੂੜਾ ਇਹਦੀ ਨਿਆਈ ਟੇਢੀਆਂ ਜੂਨਾਂ 'ਚ ਪ੍ਰਾਪਤ ਹੋਣ ਵਾਲੇ ਢਿੱਡ ਘਸਾ ਕੇ ਕੂੜ ਹੀ ਹੋ ਜਾਂਦੇ ਹਨ, ਝੂਠੇ ਹੀ ਹੋ ਜਾਂਦੇ ਹਨ।
ਸ਼ਲੋਕ ਮਹੱਲਾ ਚੌਥਾ। ਸਤਿਗੁਰ ਧਰਤੀ ਧਰਮ ਹੈ,
ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਸਾਹਿਬ ਜੀ ਤਾਂ ਇੱਕ ਰਸ ਹੈ। ਸਤਿਗੁਰੂ ਸਾਹਿਬ ਦਾ ਜਿਹੜਾ ਧਰਮ ਸੁਭਾਅ ਹੈ, ਇਹ ਧਰਤੀ ਦੀ ਨਿਆਈ ਹੈ। ਗੁਰੂ ਮਹਾਰਾਜ ਸਾਹਿਬ ਦਾ ਸੁਭਾਅ ਤਾਂ
ਤਿਸ ਵਿੱਚ ਜਿਹਾ ਕੋ ਬੀਜੇ ਤੇਹਾ ਫਲ ਪਾਏ।
ਜਿਵੇਂ ਧਰਤੀ ਜਿਹਾ ਜਿਹਾ ਕੋਈ ਬੀਜ ਬੀਜੇ, ਉਹ ਜਿਹਾ ਫਲ ਉਹਨੂੰ ਪ੍ਰਾਪਤ ਹੁੰਦਾ ਹੈ।
ਗੁਰ ਸਿੱਖੀ ਅੰਮ੍ਰਿਤ ਬੀਜਿਆ,
ਗੁਰਸਿੱਖਾਂ ਨੇ ਸਰਦਾ ਰੂਪੀ ਅੰਮ੍ਰਿਤ ਬੀਜਣਾ ਕੀਤਾ। ਗੁਰੂ ਸਾਹਿਬ ਧਰਤੀ ਹੈ ਅਤੇ ਗੁਰਸਿੱਖਾਂ ਦੀ ਸਰਦਾ ਬੀਜ ਹੈ। ਇਹ ਅੰਮ੍ਰਿਤ ਬੀਜ ਬੀਜਿਆ ਗੁਰਸਿੱਖਾਂ ਦਾ ਸਰਦਾ ਰੂਪ।
ਤਿਨ ਅੰਮ੍ਰਿਤ ਫਲ ਹਰ ਪਾਏ।
ਉਹਨਾਂ ਨੂੰ ਅੰਮ੍ਰਿਤ ਨਾਮ, ਅੰਮ੍ਰਿਤ ਫਲ ਗਿਆਨ ਅਤੇ ਅੰਮ੍ਰਿਤ ਫਲ ਮੁਕਤ, ਅੰਮ੍ਰਿਤ ਫਲ, ਇਹ ਉਹਨਾਂ ਨੇ ਹਰੀ ਦੀ ਪ੍ਰਾਪਤੀ ਕਰ ਲਈ ਹੈ। ਇਹ ਫਲ ਲੱਗੇ ਉਹਨਾਂ ਨੂੰ।
ਉਹਨਾਂ ਹਲਤ ਪਲਤ ਮੁਖ ਉਜਲੇ,
ਉਹਨਾਂ ਦੇ ਇਸ ਲੋਕ ਵਿੱਚ ਵੀ, ਪਲਤ ਪਰਲੋਕ ਵਿੱਚ ਵੀ ਉਜਲੇ ਮੁਖ ਹਨ।
ਹੋਏ ਹਰ ਦਰਗਹਿ ਸੱਚੀ ਪੈ
ਉਹ ਹਰੀ ਦੀ ਸੱਚੀ ਦਰਗਾਹ ਵਿੱਚ ਜਸ ਰੂਪੀ ਪੁਸ਼ਾਕ ਕਰਕੇ ਸਿਰੋਂ ਪਾਉ ਨਾ ਪਹਿਰਾਏ ਗਏ ਹੈ।
ਇਕਨਾ ਅੰਦਰ ਖੋਟ ਨਿਤ ਖੋਟ ਕਮਾਵਹਿ।
ਇੱਕ ਨਾ ਪੁਰਖਾਂ ਦੇ ਅੰਦਰ ਖੁਟਿਆਈ ਹੈ ਸਾਧ ਸੰਗਤ ਜੀ, ਹਰ ਵਕਤ ਧਰਮ ਤੋਂ ਹੀਣੇ ਹੈ, ਮੰਦ ਕਰਮ ਕਰਨ ਨੂੰ ਖੋਟ ਹੀ ਨਿਤ ਕਮਾਉਂਦੇ ਹਨ।
ਉਹ ਜਿਹਾ ਬੀਜੇ ਤੇਹਾ ਫਲ ਖਾਏ।
ਉਹ ਜਿਹਾ ਜਿਹਾ ਬੀਜ ਬੀਜਦੇ, ਉਹ ਜਿਹਾ ਫਲ ਨੂੰ ਖਾਂਦੇ ਹੈ, ਭੋਗਦੇ ਹਨ।
ਜਾਂ ਸਤਿਗੁਰ ਸਰਾਫ ਨਦਰ ਕਰ ਦੇਖੈ,
ਸਤਿਗੁਰੂ ਸਾਹਿਬ ਜੀ ਸੋਨੇ ਦੇ ਪਰਖਣ ਵਾਲੇ ਸਰਾਫ ਹੁੰਦੇ ਹੈ, ਜਿਵੇਂ ਇਵੇਂ ਗੁਰੂ ਸਾਹਿਬ ਹਿਰਦਿਆਂ ਦੇ ਪਰਖਣ ਵਾਲੇ ਸਰਾਫ ਹੈ। ਜਦੋਂ ਕਿਰਪਾ ਦੀ ਨਜ਼ਰ ਕਰਕੇ ਮਹਾਰਾਜ ਵੇਖਦੇ ਆ ਆਪਣੀ ਦਿਵ ਦ੍ਰਿਸ਼ਟੀ ਨਾਲ,
ਸੁਆਬਗੀਰ ਸਭ ਉਗੜ ਆਵੈ।
ਜਿਹੜੇ ਸੁਆਬਗੀਰ ਸਵੈ ਪ੍ਰਯੋਜਨੀ ਹੈ, ਸਵੈ ਪ੍ਰਯੋਜਨ ਨੂੰ ਗੀਰ ਪਕੜਨ ਵਾਲੇ ਮਤਲਬੀ ਲੋਕ ਹੈ, ਉਹਨਾਂ ਦਾ ਸਾਰਾ ਪਰਦਾ ਉਘੜਿਆ ਆਉਂਦਾ, ਪ੍ਰਗਟ ਹੋਇਆ ਆਉਂਦਾ ਹੈ। ਸੁਆਬਗੀਰ ਸਵਾਂਗੀ ਜਿਹੜੇ ਹਨ, ਉੱਤੋਂ ਸਾਧਾਂ ਦੇ ਸਿੱਖਾਂ ਦੇ ਭੇਸ ਧਾਰ ਲੈਂਦੇ, ਅੰਦਰੋਂ ਮੰਦ ਕਰਮ ਕਰਦੇ ਹੈ, ਚੋਰੀਆਂ ਯਾਰੀਆਂ ਠੱਗੀਆਂ ਕਰਦੇ ਹੈ, ਉਹਨਾਂ ਸਾਰਿਆਂ ਦਾ ਪਰਦਾ ਉਘੜਿਆ ਆਉਂਦਾ ਹੈ। ਸੁਆਬਗੀਰ ਸਵੈ ਮਤਲਬ ਨੂੰ ਪਕੜਨ ਵਾਲੇ ਜਿਹੜੇ ਮਤਲਬੀ ਲੋਕ ਹੈ, ਉਹ ਸਾਰਿਆਂ ਦਾ ਪ੍ਰਗਟ ਹੋਇਆ ਹੁੰਦਾ। ਇੱਕ ਸਰਧਾਲੂ ਨਹੀਂ ਹਨ, ਇਹ ਤਾਂ ਮਤਲਬ ਦੇ ਲੋਕ ਹਨ, ਕਾਮਨਾ ਦੇ ਬੱਧੇ ਹੋਏ।
ਓਏ ਜਿਹਾ ਚਿਤਵਹਿ ਨਿਤ ਤੇਹਾ ਪਾਇਨ।
ਉਹ ਜਿਹਾ ਜਿਹਾ ਫੁਰਨਾ ਚਿਤਵਦੇ ਹੈ, ਉਹੋ ਜਿਹਾ ਫਲ ਪਾਉਂਦੇ ਹਨ।
ਓਏ ਤੇਹੋ ਜਿਹੇ ਦਈਏ ਵਜਾਏ।
ਉਹੋ ਜਿਹੇ ਉਹ ਦਈ ਪਰਮੇਸ਼ਰ ਵਜਾਏ ਪ੍ਰਗਟ ਕਰ ਦਿੱਤੇ ਹੈ, ਉਹੋ ਜਿਹੇ ਵਜਾਤੇ ਹੈ, ਉਹ ਦੁਨੀਆ ਦੇ ਅੰਦਰ ਵੱਜ ਗਏ ਹੈ, ਦੁਨੀਆ ਵਿੱਚ ਡੰਕੇ ਦੀ ਚੋਟ ਨਾਲ ਪ੍ਰਗਟ ਹੋ ਗਏ ਹਨ।
ਨਾਨਕ ਦੁਹੀ
ਉਹੋ ਜਿਹੇ ਵਜਾਏ ਖਰਾਬ ਕੀਤੇ ਦਈਨ ਜਿਹੇ ਜਿਹੇ ਉਹਨਾਂ ਦੇ ਸੁਭਾਅ ਹਨ।
ਨਾਨਕ ਦੁਹੀ ਸ੍ਰੀ ਖਸਮ ਆਪੇ ਵਰਤੈ।
ਮਹਾਰਾਜ ਕਹਿੰਦੇ ਲੋਕ ਪਰਲੋਕ ਵਿੱਚ ਮਨਮੁਖਾਂ ਤੇ ਗੁਰਮੁਖਾਂ ਵਿੱਚ, ਆਸਤਕਾਂ ਨਾਸਤਕਾਂ ਵਿੱਚ, ਦੋਹਾਂ ਸਿਰਿਆਂ 'ਚ ਮਾਲਕ ਤਾਂ ਆਪ ਹੀ ਵਰਤ ਰਿਹਾ ਹੈ।
ਨਿਤ ਕਰ ਕਰ ਦੇਖੈ ਚਲਤ ਸਵਾਏ।
ਨਿਤਾ ਪ੍ਰਤੀ ਚਲਿੱਤਰ ਚੋਜਾਂ ਨੂੰ ਕਰਕੇ ਸਵਾਏ ਸਾਰਿਆਂ ਨੂੰ ਆਪ ਹੀ ਵੇਖ ਰਿਹਾ ਹੈ।
ਮਹੱਲਾ ਚੌਥਾ। ਇੱਕ ਮਨ ਇੱਕ ਵਰਤਦਾ,
ਸਾਧ ਸੰਗਤ ਜੀ, ਇੱਕੋ ਹੀ ਮਨ ਹੈ ਸਾਰਿਆਂ ਜੀਆਂ ਦਾ, ਇੱਕੇ ਚਿਤਵਨੀ 'ਚ ਵਰਤਦਾ ਰਹਿੰਦਾ ਹੈ।
ਜਿਤ ਲੱਗੈ ਸੋ ਥਾਇ ਪਾਏ।
ਜੇ ਤਾਂ ਚੰਗੇ ਪਾਸੇ ਚਿਤਵਨੀ 'ਚ ਲੱਗ ਜੇ ਤਾਂ ਉਹ ਥਾਂ ਲੇਖੇ ਪੈ ਜਾਂਦੀ ਹੈ ਵਾਹਿਗੁਰੂ ਦੇ ਦਰ ਵਿੱਚ, ਉਹਦੀ ਭਗਤੀ ਪ੍ਰਵਾਨ ਹੋ ਜਾਂਦੀ ਹੈ। ਜਿਹੜਾ ਕੁਸੰਗਤ ਵਿੱਚ ਚਿੱਤ ਵਰਤਦਾ ਰਹੇ, ਉਹਨੂੰ ਕੁਸੰਗਤ ਦਾ ਨਰਕ ਆਦਿਕ ਜੰਮਣ ਮਰਨ ਦੇ ਦੁੱਖ ਉਹ ਲੇਖੇ 'ਚ ਪੈ ਜਾਂਦਾ, ਥਾਂ ਪੈ ਜਾਂਦਾ ਹੈ।
ਕੋਈ ਗੱਲਾਂ ਕਰੇ ਘਨੇਰੀਆਂ,
ਜੇ ਕੋਈ ਗੱਲਾਂ ਕਰੇ ਘਣੀਆਂ ਕਿ ਮੈਂ ਮਿੱਠਾ ਖਾਧਾ, ਮੈਂ ਦੁੱਧ ਪੀਤਾ, ਮੈਂ ਦਹੀਂ ਖਾਧਾ, ਮੈਂ ਮਠਿਆਈ ਖਾਧੀ ਹੈ,
ਜੇ ਘਰ ਵਥ ਹੋਵੈ ਸਾਈ ਖਾਏ।
ਤੇ ਘਰ ਸੁੱਕੀ ਰੋਟੀ ਵੀ ਖਾਣ ਨੂੰ ਨਾ ਹੋਵੇ ਤੇ ਲੂਣ ਵੀ ਉੱਤੇ ਰੱਖਣ ਨੂੰ ਨਾ ਹੋਵੇ, ਜਿਹੜੀ ਘਰ 'ਚ ਚੀਜ਼ ਹੈ ਖਾਣੀ ਤਾਂ ਉਹੀ ਹੈ, ਉਤੋਂ ਬਾਹਰ ਸੱਥ 'ਚ ਬਹਿ ਕੇ ਗਜਾਫਾ ਮਾਰੇ ਬਹੁਤੀਆਂ, ਤਾਂ ਉਹਦੇ ਕਹਿਣ ਨਾਲ ਕੀ ਬਣ ਚੱਲਿਆ, ਉਹਨੂੰ ਕੋਈ ਪਦਾਰਥ ਖਾਣੇ। ਇਸੇ ਪ੍ਰਕਾਰ
ਕੋਈ ਗੱਲਾਂ ਕਰੇ ਘਨੇਰੀਆਂ,
ਕੋਈ ਗੱਲਾਂ ਕਰੇ ਜੀ ਗਿਆਨ ਦੀਆਂ, ਅਸੀਂ ਤਾਂ ਐਸੀ ਪਦਵੀ ਹੈ ਸੱਤਵੀਂ ਭੂਮਿਕਾ ਤੁਰਿਆ ਪਰ ਚਾਹੇ ਟਿਕੇ ਰਹਿੰਦੇ ਹੈ, ਉੱਥੇ ਸਾਨੂੰ ਚੇਤਾ ਹੀ ਨਹੀਂ ਰਹਿੰਦਾ ਆਪਣੇ ਆਪ ਦਾ, ਸੰਸਾਰ ਹੀ ਨਹੀਂ ਫੁਰਦਾ ਸਾਨੂੰ, ਕਿਉਂ ਬਾਹਲੀਆਂ ਗੱਲਾਂ ਕਰਦੇ ਰਹੇ ਜੇ ਕੋਈ।
ਜੇ ਘਰ ਵਥ ਹੋਵੈ ਸਾਈ ਖਾਏ।
ਘਰ ਵਿੱਚ ਜਿਹੜੀ ਵਸਤੂ ਜੇ ਸ਼ੁਭ ਗੁਣਾਂ ਦੀ ਵਸਤੂ ਹੈ ਤਾਂ ਦੈਵੀ ਗੁਣਾਂ ਦੇ ਪ੍ਰਭਾਵ ਕਰਕੇ, ਸਰਧਾ ਆਦਿ ਗੁਣਾਂ ਕਰਕੇ ਸਰਵਣ ਆਦਿਕਾਂ ਦੇ ਫਲ ਨੂੰ ਖਾਵੇਗਾ। ਅਤੇ ਜੇ ਹੈ ਕੁਸੰਗ ਤੇ ਬੁਰਾ ਹੈ ਤਾਂ ਕਾਮ ਆਦਿਕਾਂ ਦੇ ਸੁਭਾਅ ਹੈ ਤਾਂ ਨਰਕ ਆਦਿਕਾਂ ਦੇ ਦੁੱਖ ਨੂੰ ਖਾਵੇਗਾ, ਭੋਗੇਗਾ।
ਬਿਨ ਸਤਿਗੁਰ ਸੋਝੀ ਨਾ ਪਵੈ,
ਸਤਿਗੁਰੂ ਸਾਹਿਬ ਤੋਂ ਬਗੈਰ ਸੋਝੀ ਸਮਝ ਨਹੀਂ ਪੈਂਦੀ ਕਿਸੇ ਨੂੰ।
ਅਹੰਕਾਰ ਨਾ ਵਿੱਚੋਂ ਜਾਏ।
ਜਿਹੜਾ ਹੰਕਾਰ ਹੈ ਐਵੇਂ ਹੋਇਆ ਚੱਕੀ ਫਿਰਦਾ, ਇਹ ਵਿੱਚੋਂ ਨਹੀਂ ਜਾਂਦਾ, ਜੀਆਂ ਦੇ ਬਣਿਆ ਹੀ ਰਹਿੰਦਾ ਹੈ।
ਅਹੰਕਾਰੀਆਂ ਨੂੰ ਦੁੱਖ ਭੁੱਖ ਹੈ,
ਜਿਹੜੇ ਹੰਕਾਰੀ ਲੋਕਾਂ ਨੂੰ ਜੰਮਣ ਮਰਨ ਦਾ ਦੁੱਖ ਹੈ, ਹਰ ਵਕਤ ਪਦਾਰਥਾਂ ਦੀ ਆਸ਼ਾ ਰੂਪੀ ਭੁੱਖ ਲੱਗੀ ਰਹਿੰਦੀ ਹੈ।
ਹੱਥ ਤੱਡਹਿ ਘਰ ਘਰ ਮੰਗਾਏ।
ਉਹ ਤਾਂ ਹੱਥ ਅੱਡ ਅੱਡ ਕੇ ਘਰਾਂ ਘਰਾਂ ਹੀ ਮੰਗਦੇ ਫਿਰਦੇ ਐ।
ਕੂੜ ਠੱਗੀ ਗੁੱਝੀ ਨਾ ਰਹੈ,
ਜਿਹੜਾ ਝੂਠ ਬੋਲਣ ਵਾਲਾ ਝੂਠ ਚ ਪ੍ਰਗਟ ਹੋ ਜਾਂਦਾ, ਠੱਗੀ ਮਾਰਨ ਵਾਲੀ ਠੱਗੀ ਗੁੱਝੀ ਗੁਪਤ ਨਹੀਂ ਰਹਿ ਸਕਦੀ ਹੈ।
ਮੁਲੰਮਾ ਪਾਜ ਲਹਿ ਜਾਏ।
ਜਿਵੇਂ ਮੁਲੰਮੇ ਦਾ ਪਾ ਜਾਂਦਾ, ਸੋਨੇ ਦਾ ਗਹਿਣਾ ਨਹੀਂ ਮੁਲੰਮੇ ਦਾ ਬਣ ਜਾਂਦਾ, ਉਹ ਭਾ ਪਾਜ ਝੱਟ ਲੈ ਜਾਂਦਾ। ਝੂਠੇ ਜਿਹੜੇ ਹੁੰਦੇ ਮੁਲੰਮੇ ਦੇ ਗਹਿਣੇ ਝੱਟ ਹੀ ਉਹਨਾਂ ਦੇ ਜਦੋਂ ਬਰਸਾਤ ਆਉਂਦੀ ਹੈ ਉਦੋਂ ਹੀ ਉਹਨਾਂ ਦੀ ਡਲਕ ਜਿਹੜੀ ਹੈ ਉਹ ਸਾਰੀ ਮਿਟ ਜਾਂਦੀ ਹੈ। ਇਸੇ ਪ੍ਰਕਾਰ ਮੁਲੰਮਾ ਜਿਹੜਾ ਝੂਠ ਦਾ ਦਿਖਾਵਾ ਹੈ ਤੇ ਠੱਗੀ ਮਾਰਦਾ ਹੈ, ਉਹ ਮੁਲੰਮੇ ਦਾ ਪਾਜ ਜੋ ਬਿਨ ਪ੍ਰਤੀਤੀ ਕਪਟੀ ਕੂੜੀ ਕੂੜੀ ਅੱਖੀ ਮੀਟ ਦੇ ਉਨਕਾ ਉਤਰ ਜਾਏਗਾ ਝੂਠ ਗੁਮਾਨ। ਇਹ ਮੁਲੰਮੇ ਦਾ ਪਾਜ ਪਖੰਡ ਸਾਰਾ ਲਹਿ ਜਾਵੇਗਾ ਉਹਨਾਂ ਦਾ ਵਿੱਚੋਂ।
ਜਿਸ ਹੋਵੈ ਪੂਰਬ ਲਿਖਿਆ,
ਜਿਹਦੇ ਪੂਰਬ ਕਮਾਈ ਕੀਤੀ ਹੋਵੇ, ਪੂਰਬ ਜਨਮ ਤੋਂ ਲਾ ਕੇ ਗੁਰਾਂ ਦੇ ਉਪਦੇਸ਼ ਨੂੰ ਹਿਰਦੇ 'ਚ ਲਿਖਿਆ ਹੋਵੇ,
ਤਿਸ ਸਤਿਗੁਰ ਮਿਲੈ ਪ੍ਰਭ ਆਏ।
ਪੂਰਬਲੇ ਪੁੰਨਾਂ ਦੇ ਪਰੇਆਂ ਦੇ ਲਿਖਤ ਅਨੁਸਾਰ ਇਸ ਜਨਮ ਵਿੱਚ ਆ ਕੇ ਉਹਨਾਂ ਨੂੰ ਸਤਿਗੁਰੂ ਸੱਚੇ ਪਾਤਸ਼ਾਹ ਜੀ ਮਿਲ ਜਾਂਦੇ ਹਨ।
ਜਿਉ ਲੋਹਾ ਪਾਰਸ ਭੇਟੀਐ,
ਸਤਿਗੁਰਾਂ ਨਾਲ ਮਿਲ ਕੇ ਤਾਂ ਐ ਜੀਵਨ ਉੱਚਾ ਹੋ ਜਾਂਦਾ ਹੈ, ਜਿਵੇਂ ਲੋਹੇ ਨੂੰ ਪਾਰਸ ਦੇ ਨਾਲ ਭੇਟੀਏ ਮਿਲਾਉਣੇ ਕਰਕੇ
ਮਿਲ ਸੰਗਤ ਸੁਵਰਨ ਹੋਏ ਜਾਏ।
ਉਹ ਸੋਨੇ ਦੀ ਸੰਗਤ ਕਰਕੇ ਸੋਨਾ ਬਣ ਜਾਂਦਾ ਹੈ। ਇਸੇ ਪ੍ਰਕਾਰ ਲੋਹੇ ਦੀ ਨਹੀਂ ਜਿਹੜਾ ਲੋਭੀ ਚਿੱਤ ਹੈ, ਪਾਪੀ ਚਿੱਤ ਹੈ, ਕਾਲਾ ਚਿੱਤ ਹੈ, ਉਹ ਪਾਰਸ ਗੁਰੂ ਸਾਹਿਬ ਦੇ ਸ਼ਬਦ ਨਾਲ ਜਦੋਂ ਭੇਟੀਏ ਮਿਲਦਾ ਹੈ, ਮਿਲ ਕੇ ਗੁਰੂ ਸਾਹਿਬ ਦੀ ਸੰਗਤ ਨਾਲ ਸਵਰਨ ਸੁੱਧ ਬ੍ਰਹਮ ਰੂਪ ਹੀ ਹੋ ਜਾਂਦਾ ਸੋਨਾ।
ਜਨ ਨਾਨਕ ਕੇ ਪ੍ਰਭ ਤੂੰ ਧਣੀ,
ਸਤਿਗੁਰੂ ਸਾਹਿਬ ਜੀ ਕਹਿੰਦੇ, ਹੇ ਸੱਚੇ ਪਾਤਸ਼ਾਹ, ਤੁਸੀਂ ਸਾਡੇ ਧਣੀ ਮਾਲਕ ਹੋ,
ਜਿਉ ਭਾਵੈ ਤਿਵੈ ਚਲਾਏ।
ਕਿਰਪਾ ਕਰੋ ਮਹਾਰਾਜ, ਜਿਵੇਂ ਆਪ ਨੂੰ ਭਾਉਂਦਾ ਉਵੇਂ ਚਲਾਉਣਾ ਕਰੋ ਸਾਨੂੰ, ਆਪ ਦੀ ਰਜ਼ਾ ਵਿੱਚ ਚਲਾਓ।
ਪੌੜੀ। ਜਿਨ ਹਰ ਹਿਰਦੈ ਸੇਵਿਆ,
ਜਿਨ੍ਹਾਂ ਨੇ ਹਿਰਦੇ 'ਚ ਹਰੀ ਅਕਾਲ ਪੁਰਖ ਆਪ ਦਾ ਸੇਵਨ ਭਜਨ ਕੀਤਾ, ਉਹਨਾਂ ਨੂੰ ਹਰੀ ਆਪ ਕਿਰਪਾ ਕਰਕੇ ਤੇ ਮੇਲ ਲਿਆ ਹੈ, ਅਭੇਦ ਕਰ ਲਿਆ, ਮਿਲਾਏ ਮਿਲਾ ਲਏ ਹੈ।
ਤਿਨ ਹਰ ਆਪ ਮਿਲਾਏ। ਗੁਣ ਕੀ ਸਾਂਝ ਤਿਨ ਸਿਉ ਕਰੀ,
ਜਿਨ੍ਹਾਂ ਨੂੰ ਮਹਾਰਾਜ ਆਪ ਦੇ ਨਾਲ ਤੁਸੀਂ ਮਿਲਾਇਆ, ਉਹਨਾਂ ਨਾਲ ਮਿਲ ਕੇ ਸਰਧਾ ਆਦਿਕ ਸਤ ਸੰਤੋਖ ਦਇਆ ਧਰਮ ਆਦਿਕ ਜਿਵੇਂ ਗੁਣ ਉਹਨਾਂ ਵਿੱਚ ਹੈ, ਖਿਮਾ ਸ਼ਾਂਤੀ ਆਦਿਕ ਉਹਨਾਂ ਵਾਲੀ ਗੁਣਾਂ ਦੀ ਸਾਂਝ, ਉਹਨਾਂ ਜੈਸੇ ਗੁਣ ਧਾਰਨ ਰੂਪ ਸਾਂਝ ਤਨ ਮਨ ਧਨ ਦੇ ਕੇ ਉਹਨਾਂ ਦੇ ਨਾਲ ਕਰੀਏ।
ਸਭ ਅਵਗਣ ਸ਼ਬਦ ਜਲਾਏ।
ਗੁਰੂ ਸਾਹਿਬ ਦੇ ਸ਼ਬਦ ਕਰਕੇ ਜਿਹੜੇ ਔਗਣ ਹੋਏ ਉਹਨਾਂ ਨੂੰ ਜਾਲ ਦਈਏ ਅੰਦਰੋਂ, ਸ਼ਬਦ ਰੂਪੀ ਅਗਨੀ ਕਰਕੇ ਪ੍ਰਕਾਸ਼ ਕਰਕੇ ਔਗਣਾ ਰੂਪੀ ਕੂੜੇ ਕਚਰੇ ਨੂੰ ਜਾਲ ਦਈਏ ਸਾਰਿਆਂ ਨੂੰ।
ਔਗੁਣ ਵਿਕਣ ਪੱਲਰੀ,
ਜਿਹੜੇ ਔਗਣ ਹੈ ਪੱਲਰੀ ਪਰਾਲੀ ਦੀ ਨਿਆਈ ਫੋਕੇ ਜਾਣ ਕੇ, ਪੱਲਰੀ ਅੰਤःਕਰਨ ਰੂਪੀ ਪੱਲੇ ਵਿੱਚੋਂ ਇਹਨੂੰ ਵਿਕਣ ਵਿਕਰੀ ਕਰ ਦਈਏ, ਦੂਰ ਕਰ ਦਈਏ, ਛੱਡ ਦਈਏ।
ਜਿਸ ਦੇਹ ਸੋ ਸੱਚੇ ਪਾਏ।
ਜਿਹਨੂੰ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਦੇਣ, ਉਹ ਸੱਚੇ ਨਾਮ ਨੂੰ ਪਾਉਂਦਾ ਹੈ, ਉਹ ਸੱਚੇ ਸਰੂਪ ਨੂੰ ਪਾਉਂਦੇ ਜਿਨ੍ਹਾਂ ਨੂੰ ਗੁਰੂ ਸਾਹਿਬ ਬਖਸ਼ਦੇ ਆ।
ਬਲਿਹਾਰੀ ਗੁਰ ਆਪਣੇ,
ਇਹ ਤਾਂ ਸਤਿਗੁਰਾਂ ਤੋਂ ਸਾਰੀਆਂ ਦਾਤਾਂ ਮਿਲਦੀਆਂ। ਮਹਾਰਾਜ ਕਹਿੰਦੇ ਬਲਿਹਾਰ ਜਾਈਏ ਆਪਣੇ ਸਤਿਗੁਰਾਂ ਤੋਂ,
ਜਿਨ ਔਗੁਣ ਮੇਟ ਗੁਣ ਪ੍ਰਗਟੀ ਆਏ।
ਜਿਨ੍ਹਾਂ ਨੇ ਔਗਣਾਂ ਨੂੰ ਸਾਰਿਆਂ ਨੂੰ ਮੇਟ ਦਿੱਤਾ ਹੈ, ਗੁਣ ਪ੍ਰਗਟ ਹੋਇਆ ਹੈ ਜਿਨ੍ਹਾਂ ਦੀ ਕਿਰਪਾ ਦ੍ਰਿਸ਼ਟੀ ਕਰਕੇ।
ਵੱਡੀ ਵਡਿਆਈ ਵੱਡੇ ਕੀ,
ਵੱਡੇ ਸਤਿਗੁਰਾਂ ਦੀ ਬਹੁਤ ਵੱਡੀ ਵਡਿਆਈ ਸਤਿਗੁਰੂ ਨਾਨਕ ਦੇਵ ਦੀ, ਗੁਰੂ ਅੰਗਦ ਸਾਹਿਬ ਦੀ, ਸ੍ਰੀ ਗੁਰੂ ਅਮਰਦਾਸ ਸਾਹਿਬ ਦੀ। ਵੱਡੇ ਜੋ ਤਰੀਕਾਲਵਾਦ ਰੂਪ ਸਤਿਗੁਰੂ ਹੈ, ਉਹਨਾਂ ਵੱਡਿਆਂ ਦੀ ਵੱਡੀ ਵਡਿਆਈ ਹੈ।
ਗੁਰਮੁਖ ਆਲਾਏ।
ਇਸ ਨੂੰ ਵੀ ਮਨਮੁਖ ਨਹੀਂ ਲਾ ਸਕਦੇ, ਗੁਰਮੁਖ ਹੀ ਲਾਉਂਦੇ ਉਚਾਰਦੇ ਹਨ।